ਗੱਲ ਕਰਦੇ ਹਾਂ ਅੱਜ ਜਿਹੜਾ ਪਿੰਡ ਮੂਸੇ ਵਿੱਚ ਜਿਹੜਾ ਝਗੜਾ ਹੋਇਆ, ਉਸ ਨੂੰ ਲੈ ਕੇ ਸਾਡੇ ਨਾਲ ਬਜ਼ੁਰਗ ਮੌਜੂਦ ਆ, ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਮਸਲਾ ਵਾ, ਕੀ ਇਹਨਾਂ ਦਾ ਕਹਿਣਾ ਵਾ। ਹਾਂਜੀ ਬਜ਼ੁਰਗੋ, ਕੀ ਆਪਣਾ ਨਾਂ ਜੇ?
ਨਾਮ ਮੇਰਾ ਅੱਛਰ ਸਿੰਘ ਹੈ ਜੀ।
ਅੱਛਾ ਸਿੰਘ।
ਹਾਂਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਅੱਜ ਹੋਈ ਹੈ?
ਇੱਥੋਂ ਰੈਲੀ ਦੇ ਇਕੱਠੇ ਹੋ ਕੇ ਚੱਲੇ ਸੀ। ਰਾਹ 'ਚ ਚੌਂਕ 'ਚ ਗਲ ਪੈ ਗਏ ਆ। ਆਹ ਟੈਂਟ ਵੀ ਤੁਹਾਡੇ ਸਾਹਮਣੇ ਲਾਇਆ ਵੀ ਚਾਹ ਪਾਣੀ ਦੇ 10 ਬੰਦੇ ਆ ਵੀ ਜਾਣ ਨਾਲ। ਤੇ ਚੱਲੇ ਸੀ। ਕੋਈ ਗੱਲਬਾਤ ਨਹੀਂ ਗੀ। ਤੇ ਉੱਥੇ ਜਾ ਕੇ ਗਲ ਪੈ ਗਏ।
ਤੇ ਕੋਈ ਬੰਦੇ ਪਤਾ ਲੱਗਾ ਜ਼ਖਮੀ ਹੋਇਆ, ਕੋਈ ਤੁਹਾਡਾ ਬੰਦਾ ਜ਼ਖਮੀ ਹੈਗਾ ਵਿੱਚ ਕੋਈ?
ਮੈਂ ਗਿਆ ਹੀ ਨਹੀਂ ਜੀ ਇੱਥੋਂ ਤੱਕ। ਮੈਨੂੰ ਸਾਹ ਚੜ੍ਹਦਾ, ਮੈਂ ਤੇ ਘਰੇ ਹੀ ਆ ਗਿਆ ਬੈਠਾ।
ਤੇ ਮਤਲਬ ਕਿ ਉਹ ਕਹਿੰਦੇ ਜੀ ਅਸੀਂ ਸਰਪੰਚੀ ਸਾਡੇ ਕੋਲ ਹੈ ਤੇ ਸਰਪੰਚੀ ਖੋਹਣੀ ਚਾਹੁੰਦੇ ਆ, ਕੋਈ ਹੈ ਇਹੋ ਜਿਹੀ ਗੱਲ?
ਅਸੀਂ ਮੈਂਬਰ ਨਹੀਂ ਗੇ, ਅਸੀਂ ਸਰਪੰਚ ਨਹੀਂ ਤੇ ਕਿੱਥੋਂ ਹੋਣਾ? ਜੇ ਵਿੱਚ ਹੁੰਦੇ ਖਲੋਤੇ ਹੁੰਦੇ ਸਰਪੰਚ ਮੁਕਾਬਲੇ 'ਚ, ਜੇ ਮੈਂਬਰ ਹੀ ਖਲੋਤੇ ਹੁੰਦੇ ਫਿਰ ਤੇ ਆਂਦੇ ਹੁੰਦਾ।
ਤੇ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਤੇ ਤੁਸੀਂ ਵੀ ਕਿਸੇ ਪਾਰਟੀ ਨਾਲ ਰੱਖਦੇ ਸੰਬੰਧ?
ਆਮ ਦੇ ਹੀ ਚੱਲੇ ਸੀ ਅੱਜ।
ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਹੀ?
ਹਾਂ, ਚੱਲੇ ਸੀ ਅੱਜ। ਉਹਨਾਂ ਨੇ ਉੱਥੇ ਰੈਲੀ ਸੀ ਨਾ। ਹਾਂਜੀ।
ਤੇ ਗੋਲੀ ਗਾਲੀ ਚੱਲੀ, ਗੋਲੀ ਫਿਰ ਕਿਹਨੇ ਚਲਾਈ ਹੈ?
ਆਪਾਂ ਨੂੰ ਕੋਈ ਪਤਾ ਨਹੀਂ ਕਿਸੇ ਗੱਲ ਦਾ, ਮੈਂ ਘਰੇ ਹੀ ਆ। ਨਾ ਮੈਂ ਜਾਣਾ ਤੇ ਨਾ ਕਿਤੇ ਆਉਣਾ। ਹਾਂਜੀ।
ਉਹ ਕਹਿੰਦੇ ਵੀ ਬੱਸ ਦਾ, ਰੈਲੀ ਦਾ ਕੋਈ ਵਿਰੋਧ ਕੀਤਾ ਗਿਆ, ਵਿਰੋਧ ਵੀ ਕੋਈ ਹੋਇਆ?
ਕੋਈ ਵਿਰੋਧ ਨਹੀਂ ਹੋਇਆ, ਜਿਹੜੇ ਬੰਦੇ ਆ ਪੁੱਛ ਹੀ ਲੈਣਾ ਤਾਂ। ਇਹ ਵੀ ਚੱਲੇ, ਉਹ ਵੀ ਚੱਲੇ।
ਮਤਲਬ ਕਿ ਇੱਕੇ ਪਾਰਟੀ ਨਾਲ ਦੋਵੇਂ ਤੁਹਾਡੇ ਸੰਬੰਧ ਆ।
ਸੰਬੰਧ ਹੈ।
ਠੀਕ ਹੈ। ਨਾਲ ਮੌਜੂਦ ਸੀਗੇ ਅੱਛਰ ਸਿੰਘ ਜੀ ਪਿੰਡ ਮੂਸੇ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਕੁਝ ਨੌਜਵਾਨ ਜਿਹੜੇ ਲੜਕੇ ਸੀਗੇ, ਉਹ ਅੱਜ ਆਮ ਆਦਮੀ ਪਾਰਟੀ ਦੀ ਰੈਲੀ ਵਿੱਚ ਜਾ ਰਹੇ ਸੀਗੇ, ਜਿੱਥੇ ਉਹਨਾਂ ਦਾ ਰਸਤਾ ਰੋਕਿਆ ਗਿਆ, ਉਥੇ ਝਗੜਾ ਹੋਣ ਦੇ ਉੱਤੇ ਜਿਹੜਾ ਵਿਵਾਦ ਜਿਹੜਾ ਬਣਿਆ। ਇਹਨਾਂ ਦਾ ਕਹਿਣਾ ਹੈ ਕਿ ਇਹ ਵੀ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ ਤੇ ਦੂਜੀ ਪਾਰਟੀ ਜਿਹੜੀ ਆ, ਜਿਹੜਾ ਸਰਪੰਚ ਧੜਾ, ਉਹ ਵੀ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਜਿਹੜੀ ਹੈ ਜਾਂਚ ਤੋਂ ਬਾਅਦ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ। ਇੱਕ ਜਿਹੜਾ ਤਰਨਤਾਰਨ ਦੇ ਪਿੰਡ ਮੂਸੇ ਵਿੱਚ ਥਾਣਾ ਝਬਾਲ ਦੇ ਅਧੀਨ ਆਉਂਦਾ ਪਿੰਡ ਏ। ਅੱਜ ਇੱਥੇ ਜਿਹੜਾ ਸਵੇਰੇ ਕੁਝ ਲੋਕਾਂ ਦੇ ਵਿੱਚ ਆਪਸੀ ਝੜਪ ਹੋਣ ਦੌਰਾਨ ਗੋਲੀ ਚੱਲੀ ਹੈ। ਗੱਲ ਕਰਦੇ ਹਾਂ ਇੱਥੇ ਜਿਹੜੇ ਮੌਜੂਦ ਲੋਕ ਆ ਵੀ ਕੀ ਮਸਲਾ ਹੈ, ਕਿਸ ਕਰਕੇ ਗੋਲੀ ਚੱਲੀ ਹੈ ਤੇ ਕਿੰਨੇ ਕੁ ਫਾਇਰ ਹੋਏ ਆ ਤੇ ਕਿੰਨਾ ਕੁ ਨੁਕਸਾਨ ਹੋਇਆ ਵਾ। ਹਾਂਜੀ, ਕੀ ਨਾਮ ਮਾਤਾ ਜੀ ਆਪਣਾ?
ਮੇਰਾ ਨਾਮ ਮਰੀ ਕੌਰ ਆ।
ਤੇ ਕਿਹੜਾ ਪਿੰਡ ਆ?
ਇਹੋ ਆ, ਮੈਂ ਮਾਂ, ਮੈਂ ਉਹਦੇ ਕਰਨੈਲ ਸਿੰਘ ਸਰਪੰਚ ਦੀ ਮੰਮੀ ਆ।
ਹਾਂ।
ਹਾਂਜੀ।
ਤੇ ਕੀ ਗੱਲ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਮੁੰਡਾ ਸਾਡਾ ਉੱਥੇ ਅੱਡੇ ਤੇ ਲੰਗਰ ਆ ਤੇ ਗਿਆ ਏ। ਪੋਤਰਾ ਮੇਰਾ ਐਡਾ ਬੜਾ। ਉਹ 12 ਜਣੇ ਆ। ਉਹਨਾਂ ਨੇ ਘੇਰ ਕੇ ਤੇ ਸਿਰ ਪਾੜਿਆ, ਅੱਠ ਟੈਂਕੇ ਲੱਗੇ ਆ। ਤੇ ਆਹ ਗਲ 'ਚ ਵੱਜੀ ਆ ਤੇ ਉਹਨੇ ਰਾਤ ਉਹਨੂੰ ਮਾਲੂਵਾਲ ਦੇ ਮੁੰਡੇ ਲੈ ਗਏ, ਆਪਦੇ ਘਰ ਰੱਖਿਆ ਤੇ ਉਹਨਾਂ ਪੱਟੀ ਕਰਾਈ ਆ। ਦਿਨੇ ਉਹ ਲੈ ਕੇ ਆਏ ਆ, ਉਹਨੇ ਆਣ ਕੇ ਆਪਦੇ ਚਾਚੇ ਸਰਪੰਚ ਨੂੰ ਆਖਿਆ ਵੀ ਮੈਨੂੰ ਉਹਨਾਂ ਘੇਰ ਲਿਆ, ਮੈਂ ਉੱਥੇ ਲੰਗਰ ਸੇਵਾ ਤੇ ਚੱਲਿਆ ਹਾਂ। ਤੇ ਉਹ ਜਾਂ ਬਾਹਰ ਨਿਕਲੇ ਆ ਤੇ ਰੌਲਾ ਰੱਪਾ ਪੈਣ ਡਿਆ ਤੇ ਉਹ ਕਿਤੇ ਪਹਿਲੋਂ ਤਿਆਰ ਹੋ ਕੇ ਬੈਠੇ ਤੇ ਉਹ ਸਾਡੇ ਘਰ ਆਣ ਪਏ ਸਾਰੇ।
ਕਾਰਨ ਕੀ ਹੈ ਝਗੜੇ ਦਾ?
ਕੋਈ ਝਗੜਾ ਨਹੀਂ ਹੈਗਾ। ਆ ਮੇਲੇ ਦਾ ਹੀ ਕੰਮ ਚੱਲਣ ਦੇ, ਕੋਈ ਝਗੜਾ ਨਹੀਂ, ਮੁੰਡਾ ਸੇਵਾ ਕਰਨ ਡਿਆ ਆ,
ਸਾਡੀ ਉਹਨਾਂ ਨਾਲ ਕੋਈ ਗੱਲਬਾਤ ਹੀ ਨਹੀਂ ਹੈਗੀ।
ਅੱਜ ਕੋਈ ਬੱਸ ਰੈਲੀ ਵਾਸਤੇ ਚੱਲੀ ਗਈ?
ਕੋਈ ਝਗੜੇ ਦੀ ਗੱਲ ਨਹੀਂ।
ਹਾਂਜੀ, ਰੈਲੀ ਵਾਸਤੇ ਬੱਸ ਆਈ, ਰਾਤ ਦੀ ਮੰਗਵਾਈ।
ਹੋਰ ਵੀ ਪਰਿਵਾਰ ਦੇ ਮੈਂਬਰ ਗੱਲ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਹਾਂਜੀ ਭੈਣ ਜੀ, ਕੀ ਆਪਣਾ ਨਾਂ ਜੀ?
ਹਾਂਜੀ, ਗੁਰਪ੍ਰੀਤ ਕੌਰ, ਮੈਂ ਸਰਪੰਚ ਦੀ ਵਾਈਫ ਹਾਂ।
ਹਾਂ, ਤੇ ਕੀ ਗੱਲ ਹੋਈ ਅੱਜ ਜਿਹੜੀ ਸਵੇਰੇ ਘਟਨਾ ਹੋਈ ਹੈ?
ਗੱਲ ਕੋਈ ਨਹੀਂ ਹੋਈ, ਇਹ ਬੇਟੇ ਨੂੰ ਸਾਡੇ ਨੂੰ ਘੇਰਿਆ ਵਾ। ਇਹਨੇ ਆ ਕੇ ਸੁਬਾਹ ਆਪਣੇ ਚਾਚੂ ਨੂੰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਵਿਵਹਾਰ ਕੀਤਾ ਇਹਨਾਂ ਨੇ। ਕਹਿੰਦਾ ਕੋਈ ਗੱਲ ਨਹੀਂ, ਆਪਾਂ ਮੋਤਬਰ ਬੰਦੇ ਆ, ਆਪਾਂ ਲੜਾਈ ਨਹੀਂ ਕਰਨੀ ਹੈਗੀ, ਆਪਾਂ ਬਹਿ ਕੇ ਗੱਲ ਕਰਾਂਗੇ, ਕੋਈ ਨਹੀਂ, ਉਹਨਾਂ ਨੂੰ ਬੁਲਾ ਲੈਂਦੇ ਆ। ਬਾਅਦ ਚ ਇਹ ਅਜੇ ਆਪਣੀ ਪੱਗ ਪੁੱਗ ਬੰਨ੍ਹ ਕੇ ਇੱਥੋਂ ਬਾਹਰ ਹੀ ਨਿਕਲੇ ਤੇ ਇਹਨਾਂ ਕਿਹਾ ਕਿ ਥੋੜ੍ਹੀਆਂ ਬਹੁਤ ਜਨਾਨੀਆਂ ਮਤਲਬ ਇੱਦਾਂ ਇਕੱਠੀਆਂ ਕਰਕੇ ਆਪਾਂ ਤੇ ਇੱਥੇ ਸਨੈਪ ਲੈਣੀ ਆ ਉੱਥੇ ਗੱਡੀ ਲੱਗ ਗਈ। ਉਹਨਾਂ ਬਾਅਦ ਚ ਗੱਡੀ ਦੇ ਉੱਤੇ ਵੀ ਬਹੁਤ ਰੋੜਾਬੰਦੀ ਚਲਾਈ ਆ। ਬਾਅਦ ਚ ਉਹਨਾਂ ਨੇ ਆਪਣੀ ਡਿੱਗੀ ਭਰ ਕੇ ਲਿਆਂਦੀ ਕਿ ਰੋੜਿਆਂ ਇੱਟਾਂ ਦੀ ਵੀ, ਮਤਲਬ ਉਹਨਾਂ ਬਹੁਤ ਫਾਇਰਿੰਗ ਕੀਤੀ ਕਿ 4 ਪਿਸਟਲ ਲੈ ਕੇ ਆਏ। ਉਹਨਾਂ ਨੇ ਛੱਡਿਆ ਹੀ ਕੱਖ ਨਹੀਂ ਆ ਕਿ ਉਹ ਕਹਿੰਦੇ ਘਰੇ ਉਹ ਵੀ ਸਾਡੀਆਂ ਦੀਵਾਰਾਂ ਸਾਰੀਆਂ ਢਾਹ ਕੇ ਉੱਪਰੋਂ ਦੀ ਚੜ੍ਹ ਗਏ, ਇੱਧਰੋਂ ਵੀ ਉਹਨਾਂ ਨੇ ਢਾਈਆਂ ਵਾ, ਉੱਪਰੋਂ ਦੀ ਚੜ੍ਹ ਚੜ੍ਹ ਕੇ ਆ ਗਏ। ਇਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਤਹਿਸ ਨਹਿਸ ਕਰ ਦੇਣਾ, ਰਹਿਣ ਕੱਖ ਨਹੀਂ ਦੇਣਾ।
ਕਿੰਨੇ ਕੁ ਫਾਇਰ ਹੋਏ ਆ? ਤੇ ਕਿੰਨੇ ਲੋਕ ਜ਼ਖਮੀ ਹੋਏ ਤੁਹਾਡੇ?
ਫੈਲ ਤਾਂ ਪਤਾ ਨਹੀਂ ਕਰੇ ਦਿੱਤੇ।
ਸਾਡੇ ਹੈਗੇ ਪੰਜ ਆ, ਪੰਜ ਛੇ ਤੇ ਹਸਪਤਾਲ ਪਏ ਨਾ।
ਸਾਡੇ ਬਹੁਤ ਜ਼ਿਆਦਾ ਜ਼ਖਮੀ ਹੋਏ, 5-7 ਤੇ ਹੋਏ ਆ ਨਾ, 2 ਤੇ ਹਸਪੀਟਲ ਹੀ ਆ, ਇੱਕ ਤੇ ਗੋਲੀ ਜਿਹਦੇ ਲੱਗੀ ਉਹ ਤੇ ਜੇਰੇ ਇਲਾਜ ਵੀ ਆ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਆਈ ਸੀ ਪੁਲਿਸ।
ਹਾਂਜੀ, ਪੁਲਿਸ ਮੌਕੇ ਤੇ 3 ਵਾਰੀ ਆਏ ਆ, 3 ਜਗ੍ਹਾ ਤੋਂ।
ਤੇ ਕੋਈ ਬੰਦਾ ਅਰੈਸਟ ਵੀ ਕੀਤਾ ਪੁਲਿਸ ਨੇ?
ਨਹੀਂ ਜੀ, ਕੋਈ ਨਹੀਂ ਕੀਤਾ ਜੀ।
ਤੇ ਮੇਨ ਕੋਈ ਝਗੜਾ, ਕੋਈ ਗੱਲਬਾਤ?
ਕੋਈ ਝਗੜਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਹੋਈ।
ਇਹ ਅੱਜ ਝਗੜਾ ਜਦੋਂ ਬੱਸ ਰੈਲੀ ਤੇ ਚੱਲੀ ਉਦੋਂ ਹੋਇਆ?
ਹਾਂਜੀ, ਰੈਲੀ ਤੇ ਬੱਸ ਦੇ ਕਾਰਨ ਹੀ ਹੋਇਆ ਇਹ।
ਕਿਉਂ ਉਹ ਵਿਰੋਧ ਕਰਦੇ ਸੀ ਜਾਂਦਾ?
ਹਾਂਜੀ, ਵਿਰੋਧ ਕਰਦੇ ਹੋ।
ਕਿਉਂ ਕਰਦੇ ਸੀ ਵਿਰੋਧ?
ਇੱਕ ਖੜਨ ਨਹੀਂ ਦੇਣੀ ਕਿ ਇਹਨਾਂ ਨੂੰ।
ਇਹ ਜਦੋਂ ਆਪਾਂ ਸਰਪੰਚ ਬਣੇ ਉਦੋਂ ਦੇ ਹੀ ਉਹ ਕਹਿਣਾ ਚਾਹੁੰਦੇ ਸੀ ਕਿ ਇਹ ਨਹੀਂ ਬਣਨਾ ਚਾਹੀਦਾ, ਮਤਲਬ ਜਿਹੜੇ ਅਸੀਂ ਉਹ ਜਿਹੜੇ ਆਪੋਜੀਟ ਪਾਰਟੀ ਵਾਲੇ ਉਹ ਬਣਨਾ ਚਾਹੁੰਦੇ ਸੀ ਕਿ ਇਹ ਕਿਉਂ ਸਰਪੰਚ ਬਣਿਆ ਵਾ।
ਕੀ ਬਣਨਾ ਚਾਹੁੰਦੇ?
ਉਹਨੂੰ ਇਹਨਾਂ ਨੂੰ ਵੈਸੇ ਵੀ ਧਮਕੀਆਂ ਦਿੰਦੇ ਕਦੀ ਕਿਸੇ ਕੋ, ਸਾਡੀ ਦੀਦੀ ਆ ਪੱਧਰੀ ਸਾਡੀ ਨਨਾਣ ਆ, ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੇ ਕਿਹਾ ਕਿ ਆਪਣੇ ਮਾਮਾ ਜੀ ਨੂੰ ਕਹਿ ਸਰਪੰਚੀ ਸਾਨੂੰ ਹੱਥੋਂ ਲਿਖ ਦੇ, ਨਹੀਂ ਤੇ ਅਸੀਂ ਘਰ ਦਾ ਕੋਈ ਵੀ ਚੀਜ਼ ਨਹੀਂ ਰਹਿਣ ਦੇਣਾ।
ਕਿਹੜੀ ਪਾਰਟੀ ਤੋਂ ਸਰਪੰਚ ਨੇ?
ਹਾਂਜੀ, ਆਪਾਂ ਆਮ ਪਾਰਟੀ ਦੇ।
ਕਿਹੜੀ ਪਾਰਟੀ ਤੋਂ?
ਹਾਂਜੀ, ਆਮ ਪਾਰਟੀ ਦੇ।
ਆਮ ਪਾਰਟੀ, ਠੀਕ।
ਹਾਂਜੀ।
ਸੋ ਸਾਡੇ ਨਾਲ ਇਹ ਮੌਜੂਦ ਸੀਗੇ ਪਰਿਵਾਰ ਵਾਲੇ, ਜਿਨ੍ਹਾਂ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਵੀ ਇੱਥੇ ਜਿਹੜਾ ਅੱਜ ਰੈਲੀ ਤੇ ਬੱਸ ਚੱਲੀ ਸੀ, ਉਸ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਤੇ ਉਸੇ ਦੌਰਾਨ ਉਹਨਾਂ ਨੇ ਪਿਸਟਲ ਲਿਆ ਕੇ ਇਹਨਾਂ ਦੇ ਘਰ ਤੇ ਕੋਈ ਫਾਇਰਿੰਗ ਕੀਤੀ ਹੈ, ਨਾਲ ਇੱਟ ਰੋੜੇ ਚਲਾਏ, ਜਿਹਦੇ ਵਿੱਚ ਕੁਝ ਲੋਕ ਜਿਹੜੇ ਜ਼ਖਮੀ ਆ, ਉਹਨਾਂ ਦਾ ਇਲਾਜ ਚੱਲ ਰਿਹਾ। ਹੁਣ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਹੋਏਗਾ। ਨਰਿੰਦਰ ਸਿੰਘ।